ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Fateh Educom ਤੇ ਤੁਹਾਡਾ ਸਵਾਗਤ ਹੈ। ਸੋ Punjab ਪਬਲਿਕ ਸਰਵਿਸ ਕਮਿਸ਼ਨ ਦੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੇ ਆਪਾਂ ਪ੍ਰੀਵੀਅਸ ਈਅਰ ਕੁਐਸਚਨਸ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਹਿਸਟਰੀ, ਪੋਲਿਟੀ ਐਂਡ ਕਨਸਟੀਟਿਊਸ਼ਨ ਤੇ Punjab ਜੀਕੇ ਖਤਮ ਕਰ ਚੁੱਕੇ ਹਾਂ। ਹੁਣ ਆਪਾਂ general science ਕਰ ਰਹੇ ਹਾਂ, ਜਿਹਦੇ ਵਿੱਚ ਦੋ ਲੈਕਚਰਸ ਇਹਦੇ ਨਿਕਲ ਗਏ ਆ। ਥਰਡ ਲੈਕਚਰ ਆਪਾਂ ਇਹਦਾ ਅੱਜ ਦੇਖਾਂਗੇ। ਨਾਲ ਹੀ ਮੈਂ ਤੁਹਾਨੂੰ ਦੱਸ ਦਾਂਗੀ, ਜਿਹੜੇ ਸਟੂਡੈਂਟਸ ਪੂਰੀ ਵੀਡੀਓ ਨਹੀਂ ਦੇਖ ਪਾਉਂਦੇ, ਉਹ ਸ਼ਾਰਟਸ ਦੇ ਫਾਰਮ ਦੇ ਵਿੱਚ ਇਹ ਕੁਐਸਚਨਸ ਦੀ ਡਿਸਕਸ਼ਨ ਜਿਹੜੀ ਸਾਡੇ ਇੰਸਟਾਗ੍ਰਾਮ ਚੈਨਲ ਦੇ ਉੱਤੇ ਵੀ ਦੇਖ ਸਕਦੇ ਹੋ, ਠੀਕ ਹੈ। ਸੋ ਫਰਸਟ ਕੁਐਸਚਨ ਹੈਗਾ, acid rain is formed due to the contribution from which of the following pair of gases? So ਇਹ ਬਹੁਤ ਹੀ ਕਾਮਨ ਕੁਐਸਚਨ ਹੈ, ਛੋਟੇ ਹੁੰਦੇ ਤੋਂ ਆਪਾਂ ਕਰ ਰਹੇ ਹਾਂ। ਐਸਿਡ ਰੇਨ ਕਿਉਂ ਹੁੰਦੀ ਆ? ਨਾਈਟ੍ਰੋਜਨ ਆਕਸਾਈਡਸ ਤੇ ਸਲਫਰ ਡਾਈਆਕਸਾਈਡ ਦੀ ਪ੍ਰੈਜ਼ੈਂਸ ਦੇ ਕਰਕੇ। ਕਿਉਂ ਹੁੰਦੀ ਆ? ਇਹ ਮੇਜਰ ਉਹ ਗੈਸਸ ਨੇ ਜਿਹੜੀਆਂ ਇੰਡਸਟਰੀਜ਼ ਦੇ ਜਿਹੜੇ ਐਫਲੂਐਂਟਸ ਵਗੈਰਾ ਹੁੰਦੇ ਨੇ, ਉਹਨਾਂ ਦੇ ਵਿੱਚੋਂ ਰਿਲੀਜ਼ ਹੁੰਦੀਆਂ ਨੇ, ਔਰ ਇਹ ਗੈਸਸ ਇੰਨੇ ਕੁ ਹਾਈ ਆਲਟੀਟਿਊਡ ਤੇ ਜਾਂਦੀਆਂ ਨੇ ਕਿ ਉੱਥੇ ਵਾਟਰ ਵੇਪਰਸ ਤੇ ਆਕਸੀਜਨ ਦੇ ਨਾਲ ਰਿਐਕਟ ਕਰਕੇ ਐਸਿਡ ਦੀ ਫਾਰਮ ਦੇ ਵਿੱਚ, ਮਤਲਬ ਕਿ ਪਾਣੀ ਦੇ ਨਾਲ, ਮਤਲਬ ਐਸਿਡਿਕ ਬਣਾ ਦਿੰਦੀਆਂ ਨੇ ਪਾਣੀ ਨੂੰ, ਤੇ ਜਿਹੜੀ ਬਾਰਿਸ਼ ਹੁੰਦੀ ਹੈ ਉਹ ਐਸਿਡਿਕ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਇਹਨੂੰ ਉਸ ਚੀਜ਼ ਦੇ ਨਾਲ ਤੁਸੀਂ ਰਿਲੇਟ ਨਹੀਂ ਕਰਨਾ। ਤੁਹਾਨੂੰ ਯਾਦ ਹੋਊਗਾ ਛੋਟੇ ਹੁੰਦੇ ਜਿਵੇਂ ਧੁੱਪ ਚੜ੍ਹਦੀ ਹੁੰਦੀ ਸੀ, ਧੁੱਪ ਦੇ ਵਿੱਚ ਕਈ ਵਾਰੀ ਮੀਂਹ ਪੈ ਜਾਂਦਾ ਸੀ, ਹਨਾ, ਤੇ ਸਾਡੀਆਂ ਮੰਮੀਆਂ ਕਹਿੰਦੀਆਂ ਸੀ ਅੰਦਰ ਆ ਜਾ, ਜੂਆਂ ਨਾ ਪਵਾ ਲਈ ਸਿਰ 'ਚ, ਕਿ ਕਾਣਾ ਮੀਂਹ ਪੈਣ ਡਿਆ। ਸੋ ਇਹ ਕਾਣਾ ਮੀਂਹ ਨਹੀਂ ਹੁੰਦਾ। ਕਾਣਾ ਮੀਂਹ ਜਿਹੜਾ, ਉਹਦੀ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਉਹ ਜਿਹੜਾ ਮੀਂਹ ਹੁੰਦਾ, ਜਦੋਂ ਸੂਰਜ ਚੜ੍ਹਿਆ ਹੁੰਦਾ ਆ ਤੇ ਤਦ ਵੀ ਬਾਰਿਸ਼ ਹੋ ਰਹੀ ਹੁੰਦੀ, ਉਹਨੂੰ ਕਾਣਾ ਮੀਂਹ ਨਹੀਂ ਕਹਿੰਦੇ, ਮਤਲਬ ਉਹ ਖਤਰਨਾਕ ਨਹੀਂ ਹੁੰਦਾ। ਕਿਉਂ? ਕਿਉਂਕਿ ਉਹ ਜਿਹੜਾ ਪਾਣੀ ਹੁੰਦਾ ਆ, ਉਹ ਐਕਚੁਅਲ ਦੇ ਵਿੱਚ ਉਹ ਜਿਹੜਾ ਮੀਂਹ ਹੁੰਦਾ ਆ, ਉਹ ਹਵਾਵਾਂ ਦੇ ਨਾਲ ਐਸੋਸੀਏਟਡ ਹੁੰਦਾ ਆ। ਉਹ ਮੰਨ ਲਓ ਕਿਤੇ ਦਸ ਕੁ ਮੀਲ ਪਰੇ, ਬਾਰਾਂ ਕੁ ਮੀਲ ਪਰੇ ਜਿਹੜਾ ਆ ਬੱਦਲ ਬਣਿਆ, ਉੱਥੇ ਮੀਂਹ ਆਉਣ ਡਿਆ, ਲੇਕਿਨ ਹਵਾ ਜਿਹੜੀ ਆ ਉਹ ਤੁਹਾਡੇ ਵੱਲ ਦੀ ਹੈ, ਇਸ ਰੁੱਖ ਦੀ ਹੈ, ਤੇ ਤੁਹਾਡੇ ਵੱਲ ਇੱਧਰ ਨੂੰ ਬਿਨਾਂ ਬੱਦਲ ਉੱਪਰ ਹੋਏ ਮੀਂਹ ਜਿਹੜਾ ਆ ਜਾਂਦਾ ਹੈ, ਠੀਕ ਹੈ। ਸੋ ਉਹ ਮੀਂਹ ਬੇਸਿਕਲੀ ਹਵਾਵਾਂ ਨਾਲ ਐਸੋਸੀਏਟਡ ਹੁੰਦਾ ਆ, ਜਿਹੜਾ ਕਿ ਜਿੱਥੇ ਬੱਦਲ ਨਹੀਂ ਵੀ ਹੁੰਦਾ ਉੱਥੇ ਪੈ ਜਾਂਦਾ, ਤੇ ਸਾਨੂੰ ਲੱਗਦਾ ਆ ਕਿ ਸੂਰਜ ਚੜ੍ਹਿਆ, ਮੀਂਹ ਪੈ ਗਿਆ, ਕਾਣਾ ਮੀਂਹ, ਜੂਆਂ ਪੈ ਜਾਣੀਆਂ ਇਹਦੇ ਨਾਲ। ਸੋ ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਤੇ ਉਹ ਮੀਂਹ ਐਸਿਡਿਕ ਵੀ ਨਹੀਂ ਹੁੰਦਾ। ਜਿਹੜੇ ਬੱਦਲ ਬਹੁਤ ਹੀ ਘਣੇ ਕਾਲੇ ਬੱਦਲ ਬਣਦੇ ਆ ਨਾ ਜਦੋਂ, ਮਤਲਬ ਸਪੈਸ਼ਲੀ ਗਰਮੀਆਂ ਦੇ ਵਿੱਚ ਬਣਦੇ, ਕਿਉਂ? ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ। ਸਰਦੀਆਂ ਦੇ ਵਿੱਚ ਜਿਹੜਾ ਆ ਜਨਰਲੀ ਬਹੁਤ ਜ਼ਿਆਦਾ ਧੁੰਦ ਹੋਣ ਦੇ ਕਰਕੇ ਜਿਹੜੇ ਪੋਲਿਊਟੈਂਟਸ ਨੇ ਉਹ ਸੈਟਲ ਡਾਊਨ ਹੋ ਜਾਂਦੇ ਨੇ ਸੜਕਾਂ ਤੇ, ਜ਼ਿਆਦਾ ਨਹੀਂ ਉੱਡ ਪਾਉਂਦੇ। ਇਸ ਕਰਕੇ ਸਰਦੀਆਂ 'ਚ ਤੁਸੀਂ ਦੇਖੋਗੇ ਕਾਲੇ ਬੱਦਲ ਨਹੀਂ ਬਣਦੇ, ਬਟ ਗਰਮੀਆਂ 'ਚ ਬਣਦੇ ਨੇ, ਕਿਉਂਕਿ ਗਰਮੀਆਂ ਦੇ ਵਿੱਚ ਡਸਟ ਪਾਰਟੀਕਲਸ ਉੱਡ ਕੇ, ਕਿਉਂਕਿ ਜਿਹੜੇ ਬੱਦਲ ਹੁੰਦੇ ਨੇ ਨਾ, ਬੱਦਲਾਂ ਨੂੰ ਵੀ ਸਟਿਮੂਲਸ ਚਾਹੀਦਾ ਹੁੰਦਾ ਹੈ। ਡਸਟ ਪਾਰਟੀਕਲਸ ਉਹਨਾਂ ਲਈ ਸਟਿਮੂਲਸ ਹੈ ਜਿਹਦੇ ਨਾਲ ਉਹ ਅਟੈਚ ਹੋ ਕੇ ਬੱਦਲ ਬਣਦੇ। ਕਿਸ ਤਰ੍ਹਾਂ ਨੇ? ਦੇਖੋ, ਗਰਮੀ ਦੇ ਨਾਲ ਗਰਮੀ ਦੇ ਨਾਲ ਲੋ ਪ੍ਰੈਸ਼ਰ ਜਿਹੜਾ ਕ੍ਰੀਏਟ ਹੁੰਦਾ, ਹਵਾਵਾਂ ਰਾਈਜ਼ ਹੁੰਦੀਆਂ ਨੇ, ਵੇਪਰ ਜਿਹੜਾ ਪਾਣੀ ਹੈ ਵੈਪਰਾਈਜ਼ ਹੋ ਕੇ ਹੀ ਉਹ ਮਤਲਬ ਕੰਡੈਂਸੇਸ਼ਨ ਬਣਾ, ਕੰਡੈਂਸੇਸ਼ਨ ਦਾ ਜਿਹੜਾ ਫੀਨੋਮੀਨਾ, ਉਹਦੇ ਨਾਲ ਜਿਹੜੇ ਬੱਦਲ ਬਣਦੇ ਨੇ, ਜਿਹਦੇ ਨਾਲ ਬਾਅਦ ਵਿੱਚ ਬਾਰਿਸ਼ ਆਉਂਦੀ ਹੈ। ਸੋ ਬੱਦਲਾਂ ਨੂੰ ਵੀ ਸਟਿਮੂਲਸ ਚਾਹੀਦਾ। ਸੋ ਜਿਹੜੇ ਕਾਲੇ ਕਾਲੇ ਬੱਦਲ ਹੁੰਦੇ ਉਹ ਬੇਸਿਕਲੀ ਉਹ ਡਸਟ ਪਾਰਟੀਕਲਸ ਹੁੰਦੇ ਨੇ, ਠੀਕ ਹੈ। ਔਰ ਜਦੋਂ ਬਾਰਿਸ਼ ਪੈਂਦੀ ਹੈ ਤਾਂ ਹਾਈਲੀ ਐਸਿਡਿਕ ਬਾਰਿਸ਼ ਹੁੰਦੀ ਹੈ ਜਿਹੜੀ ਕਾਲੇ ਬੱਦਲਾਂ ਵਾਲੀ ਹੁੰਦੀ ਹੈ, ਉਹਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਸੋ ਅਵੋਇਡ ਕਰਿਆ ਕਰੋ ਕਿ ਜਦੋਂ ਬਹੁਤ ਘਨੇ ਕਾਲੇ ਬੱਦਲ ਹੈ, ਉਹਦੀ ਜਿਹੜੀ ਪਹਿਲੀ ਬਾਰਿਸ਼ ਹੁੰਦੀ ਹੈ, ਠੀਕ ਹੈ, ਉਹਨੂੰ ਉਹਨੂੰ ਅਵੋਇਡ ਕੀਤਾ ਜਾ ਸਕੇ, ਕਿਉਂਕਿ ਬਹੁਤ ਜ਼ਿਆਦਾ ਐਸਿਡਿਕ ਹੁੰਦੀ ਹੈ।
ਨੈਕਸਟ ਹੈ, which one of the following is not used to disinfect treated wastewater ready to be released in natural waterways? ਦੇਖੋ, ਪਾਣੀ ਨੂੰ ਵੀ ਜਿਹੜਾ ਆਪਾਂ ਕਈ ਵਾਰੀ ਸੀਵੇਜ ਵਾਟਰ ਨੂੰ ਵੀ ਟਰੀਟ ਕਰਕੇ ਜਿਹੜਾ ਹੈ ਉਹਨੂੰ ਪੋਰਟੇਬਲ ਵਾਟਰ ਬਣਾਇਆ ਜਾਂਦਾ। Potable means which is fit for drinking. So ਉਹਦੇ ਵਾਸਤੇ ਆਪਾਂ ਉਹਨੂੰ ਕਲੋਰੀਨ ਗੈਸ ਨਾਲ ਵੀ ਟਰੀਟ ਕਰ ਸਕਦੇ ਹਾਂ, ਯੂਵੀ ਲਾਈਟ ਨਾਲ ਵੀ ਕਰ ਸਕਦੇ ਹਾਂ, ਓਜ਼ੋਨ ਨਾਲ ਵੀ ਕਰ ਸਕਦੇ ਹਾਂ, ਬਟ ਅਮੋਨੀਆ ਨਾਲ ਨਹੀਂ ਕਰ ਸਕਦੇ। ਸੋ ਆ ਕੁਝ ਮੈਥਡ ਲਿਖੇ ਹੋਏ: chlorination, ozone, U V light, uh, chloramines. These are primarily used for disinfection. However, potassium permanganate, photo uh, uh, catalytic disinfection, nanofiltration, chlorine dioxide, ਇਹ ਵੀ ਪ੍ਰੋਸੈਸ ਜਿਹੜੇ ਆਪਾਂ ਯੂਜ਼ ਕਰ ਸਕਦੇ ਹਾਂ। ਨੈਕਸਟ ਹੈ, ratio of different gases in air is। ਦੇਖੋ, ਗੈਸਿਸ ਦਾ ਜਿਹੜਾ ਏਅਰ ਦੇ ਵਿੱਚ ਪ੍ਰੈਜ਼ੈਂਟ ਹੋਣਾ ਜਿਹੜਾ ਆ, ਉਹ ਆਪਾਂ ਉਹਨੂੰ ਕੀ ਕਹਿੰਦੇ ਆ? ਛੋਟੇ ਹੁੰਦੇ ਤੋਂ ਆਪਾਂ ਪੜ੍ਹਦੇ ਹਾਂ ਕਿ air is a mixture of gases. So mixture ਤੇ ਕੰਪਾਊਂਡਸ ਤੁਸੀਂ science ਦੇ ਵਿੱਚ ਪੜ੍ਹਿਆ ਹੋਊਗਾ ਕਿ ਮਿਕਸਚਰ ਜਿਹੜੇ ਆ, ਉਹਦੇ ਜਿਹੜੇ ਕਨਸਟੀਟੂਐਂਟਸ ਹੁੰਦੇ ਨੇ, ਉਹ ਵੇਰੀ ਕਰਦੇ ਨੇ, ਬਟ ਕੰਪਾਊਂਡਸ ਦੇ ਕਨਸਟੀਟੂਐਂਟਸ ਕਦੇ ਵੀ ਵੇਰੀ ਨਹੀਂ ਕਰਦੇ, ਠੀਕ ਹੈ? ਸੋ ਇਸੇ ਤਰ੍ਹਾਂ ਹੀ ਗੈਸਿਸ, ਕਿਉਂਕਿ ਏਅਰ ਕਿਉਂਕਿ ਮਿਕਸਚਰ ਆ ਗੈਸਿਸ ਦਾ, ਇਸ ਕਰਕੇ ਗੈਸਿਸ ਵੀ ਜਿਹੜੀਆਂ different from place to place ਉਹਨਾਂ ਦੀ ਰੇਸ਼ੋ ਜਿਹੜੀ ਆ ਵੇਰੀ ਕਰਦੀ ਆ, because air is a mixture of gases, ਠੀਕ ਹੈ ਜੀ? ਨੈਕਸਟ, ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰੋਲ ਪਲੇ ਕਰਦਾ, that is water vapour, in case ਤੁਹਾਡੇ ਕਿਸੇ ਐਗਜ਼ਾਮ ਦੇ ਵਿੱਚ ਆ ਜਾਏ। ਨੈਕਸਟ ਹੈ, what will be the effect on the albedo of the earth if all water bodies freeze? ਇਹਦੇ ਲਈ ਸਾਨੂੰ ਸਮਝਣਾ ਆਇਆ ਕਿ ਐਲਬੀਡੋ ਕੀ ਹੁੰਦਾ ਹੈ। ਸੋ ਐਲਬੀਡੋ ਹੁੰਦਾ ਹੈ ਕਿ ਜਦੋਂ ਲਾਈਟ ਜਿਹੜੀ ਆ ਕਿਸੇ ਵੀ ਬਾਡੀ ਦੇ ਉੱਤੇ ਪੈਂਦੀ ਹੈ ਤੇ ਉਹ ਕਿੰਨਾ ਕੁ ਜ਼ਿਆਦਾ ਰਿਫਲੈਕਟ ਕਰਦੀ ਹੈ ਸਰਫੇਸ ਤੋਂ, ਠੀਕ ਹੈ? ਸੋ ਉਹਨੂੰ ਆਪਾਂ ਐਲਬੀਡੋ ਕਹਿ ਦਿੰਦੇ ਆ। ਸੋ ਜਿੰਨੀ ਜ਼ਿਆਦਾ ਸਰਫੇਸ ਪਲੇਨ ਹੋਊਗਾ, ਉਨਾ ਜ਼ਿਆਦਾ ਐਲਬੀਡੋ ਜ਼ਿਆਦਾ ਹੋਏਗੀ। ਆ ਤੁਸੀਂ ਦੇਖ ਸਕਦੇ ਹੋ, ਆ ਹੁਣ ਪਾਣੀ ਹੈ ਨੀਚੇ, ਇਹ ਸਨੋ ਕਵਰਡ ਹੈ, ਠੀਕ ਹੈ? ਇਹ ਵਾਟਰ ਜਿਹੜਾ ਸਨੋ ਕਵਰਡ, ਇਹਦੇ ਉੱਤੇ ਬਰਫ਼ ਪਈ ਹੋਈ ਹੈ ਤੇ ਐਲਬੀਡੋ ਦੇਖੋ, ਲਾਈਟ ਪਈ, ਨੱਬੇ ਪਰਸੈਂਟ ਰਿਫਲੈਕਟ ਬੈਕ ਹੋ ਗਈ। ਲੇਕਿਨ ਔਨ the other side ਇੱਥੇ ਤੁਸੀਂ ਵੇਖ ਰਹੇ ਹੋ, ਇੱਥੇ ਕੋਈ ਸਨੋ, ਕੋਈ ਆਈਸ ਨਹੀਂ ਹੈ, ਠੀਕ ਹੈ? ਤੇ ਵਾਟਰ ਕੀ ਹੈ, ਲਾਈਟ ਕੀ ਹੈ, ਪਾਣੀ ਨੇ ਸਭ ਤੋਂ ਜ਼ਿਆਦਾ ਐਬਜ਼ੌਰਬ ਕਰ ਲਈ, ਚੁਰਾਨਵੇਂ ਪਰਸੈਂਟ ਐਬਜ਼ੌਰਬ ਹੋ ਗਈ ਹੈ। ਰਿਫਲੈਕਟ ਕਿੰਨੀ ਹੋਈ ਹੈ? ਸਿਰਫ ਛੇ ਪਰਸੈਂਟ। ਸੋ ਜਿੰਨਾ ਜ਼ਿਆਦਾ ਸਰਫੇਸ ਸਮੂਥ ਹੋਊਗਾ, ਠੀਕ ਹੈ, ਆਈਸੀ ਹੋਊਗਾ, ਉਨਾ ਹੀ ਜ਼ਿਆਦਾ ਜਿਹੜੀ ਹੈ ਰਿਫਲੈਕਟ ਹੋਊਗੀ ਲਾਈਟ, ਉਨੀ ਹੀ ਜ਼ਿਆਦਾ ਕੀ ਹੈ ਐਲਬੀਡੋ ਹੋਏਗੀ। ਸੋ ਇਸ ਸਕੇਲ ਤੇ ਐਲਬੀਡੋ ਐਲਬੀਡੋ ਜਿਹੜੀ ਹੈ ਇਨਕਰੀਜ਼ ਹੋਊਗੀ। ਨੈਕਸਟ ਹੈ, which process does not result in the return of carbon dioxide to the atmosphere? So carbon dioxide ਜਿਹੜੀ ਆ, ਜਦੋਂ ਫੋਸਿਲ ਫਿਊਲਸ ਆਪਾਂ ਜਲਾਉਂਦੇ ਆ, ਸਾਨੂੰ ਪਤਾ ਹੈ ਕਿ ਕਾਰਬਨ ਡਾਈਆਕਸਾਈਡ ਰਿਲੀਜ਼ ਹੁੰਦੀ ਆ, ਤੇ ਸਿਮਿਲਰਲੀ ਫੋਸਿਲ ਫਿਊਲ ਦੀ ਡੀਕੰਪੋਜੀਸ਼ਨ ਤੇ ਵੀ ਰਿਲੀਜ਼ ਹੁੰਦੀ ਆ। ਜਦੋਂ ਬੈਕਟੀਰੀਆ ਰਿਸਪਾਇਰ ਕਰਦੇ ਨੇ, ਉਦੋਂ ਵੀ ਕਾਰਬਨ ਡਾਈਆਕਸਾਈਡ ਰਿਲੀਜ਼ ਹੁੰਦੀ ਆ।
ਠੀਕ ਹੈ? ਈਵਨ ਜਦੋਂ ਆਪਾਂ ਵੀ ਰੈਸਪੀਰੇਸ਼ਨ, ਸਾਡਾ ਵੀ ਪ੍ਰੋਸੈਸ ਜਿਹੜਾ ਹੀ ਕਾਰਬਨ ਡਾਈਆਕਸਾਈਡ ਰਿਲੀਜ਼ ਕਰਦੇ ਆ, ਠੀਕ ਹੈ? ਔਰ ਫੋਟੋਸਿੰਥੇਸਿਸ ਦੇ ਦੌਰਾਨ ਕੀ ਹੈ? ਆਕਸੀਜਨ ਰਿਲੀਜ਼ ਹੁੰਦੀ ਹੈ, ਨਾ ਕਿ ਕਾਰਬਨ ਡਾਈਆਕਸਾਈਡ। ਸੋ ਆਨਸਰ ਕੀ ਆਏਗਾ? ਡੀ। ਨੈਕਸਟ ਹੈ, regular intake of fresh uh, fruits and vegetables is recommended in the diet since they are a good source of antioxidants. How do antioxidants help a person to maintain health and promote longevity? ਦੇਖੋ, ਇਹਦਾ ਆਨਸਰ ਆਏਗਾ, they neutralize the free radicals produced in the body during metabolism. Metabolism ਕੀ ਹੁੰਦਾ ਆ? ਜਦੋਂ ਸਾਡਾ ਫੂਡ ਜਿਹੜਾ ਆ ਉਹ ਐਨਰਜੀ ਦੇ ਵਿੱਚ ਕਨਵਰਟ ਹੁੰਦਾ ਹੈ ਸਾਡੀ ਬਾਡੀ ਦੇ ਵਿੱਚ। ਅਸੀਂ ਮਤਲਬ ਤੁਸੀਂ ਰੋਟੀ ਪਾਣੀ ਨਾ ਖਾਓ, ਕੀ ਹੋਏਗਾ? ਥਕਾਵਟ ਹੋ ਜਾਏਗੀ। ਰੋਟੀ ਖਾਓ ਤੇ ਕੀ ਹੁੰਦਾ? ਐਨਰਜੀ ਆਉਂਦੀ ਹੈ ਨਾ। ਉਹ ਬੇਸਿਕਲੀ ਉਸ ਪ੍ਰੋਸੈਸ ਨੂੰ, ਜਿਹੜਾ ਫੂਡ ਜਿਹੜਾ ਐਨਰਜੀ ਦੇ ਵਿੱਚ ਕਨਵਰਟ ਕਰਦਾ, ਉਹਨੂੰ ਆਪਾਂ ਮੈਟਾਬੋਲਿਜ਼ਮ ਕਹਿੰਦੇ ਆ, ਠੀਕ ਹੈ? ਸੋ ਉਸ ਦੌਰਾਨ ਕੁਝ ਫ੍ਰੀ ਰੈਡੀਕਲਸ ਜਿਹੜੇ ਆ ਰਿਲੀਜ਼ ਹੁੰਦੇ ਆ। ਫ੍ਰੀ ਰੈਡੀਕਲ ਜਿਹੜੇ ਹਾਈਲੀ ਰਿਐਕਟਿਵ ਔਰ ਅਨਸਟੇਬਲ ਮੋਲੀਕਿਊਲਸ ਹੁੰਦੇ ਨੇ, ਜਿਹੜੇ ਨੈਚੁਰਲੀ ਇਸ ਮੈਟਾਬੋਲਿਜ਼ਮ ਦੇ ਪ੍ਰੋਸੈਸ ਦੇ ਦੌਰਾਨ ਬਣਦੇ ਨੇ, ਠੀਕ ਹੈ? ਹੁਣ ਇਹ ਜਿਹੜੇ ਫ੍ਰੀ ਰੈਡੀਕਲਸ ਹੁੰਦੇ ਨੇ ਜਾਂ ਜਿਹੜੇ ਅਨਸਟੇਬਲ ਮੋਲੀਕਿਊਲਸ ਹੁੰਦੇ ਨੇ, ਠੀਕ ਹੈ, ਇਹ ਇਹ ਸਾਡੇ ਜਿਹੜੇ ਸੈਲਸ ਨੇ ਉਹਨਾਂ ਨੂੰ ਡੈਮੇਜ ਕਰ ਸਕਦੇ ਆ, ਸਾਨੂੰ ਜਲਦੀ ਬੁੱਢੇ ਕਰ ਸਕਦੇ ਆ। ਸੋ ਇਸੇ ਕਰਕੇ ਕਹਿੰਦੇ ਕਿ ਸਾਨੂੰ ਫਰੂਟਸ ਵਗੈਰਾ ਖਾਣੇ ਚਾਹੀਦੇ ਆ। ਜੇ ਤੁਸੀਂ ਵੀ ਜ਼ਿਆਦਾ ਦੇਰ ਲਈ ਜਵਾਨ ਰਹਿਣਾ ਚਾਹੁੰਦੇ, ਤੁਸੀਂ ਚਾਹੁੰਦੇ ਕਿ ਮੇਰੇ ਫੇਸ ਤੇ ਝੁਰੜੀਆਂ ਨਾ ਪੈਣ, ਤੇ ਜ਼ਿਆਦਾ ਤੋਂ ਜ਼ਿਆਦਾ ਹਰੀਆਂ ਸਬਜ਼ੀਆਂ ਤੇ ਫਲ ਫਰੂਟ ਖਾਣੇ ਚਾਹੀਦੇ, ਇਸੇ ਕਰਕੇ ਕਿਉਂਕਿ ਉਹ ਫ੍ਰੀ ਰੈਡੀਕਲਸ ਨੂੰ ਨਿਊਟਰਲਾਈਜ਼ ਕਰਦੇ ਨੇ। ਜਿਹੜੇ ਅਨਸਟੇਬਲ ਮੋਲੀਕਿਊਲਸ ਇੱਧਰ ਉੱਧਰ ਸਾਡੇ ਸੈਲਸ ਨੂੰ ਡੈਮੇਜ ਕਰਨ ਲਈ ਭੱਜਦੇ ਆ, ਉਹਨਾਂ ਨੂੰ ਠਾਹ ਕਰਕੇ ਕੰਟਰੋਲ ਕਰਦੇ ਆ ਵੀ ਠਹਿਰ ਜਾਓ ਤੁਸੀਂ, ਠੀਕ ਹੈ? ਸੋ ਇਸ ਕਰਕੇ ਸਾਡੀ ਲੰਬੀ ਉਮਰ ਦੇ ਵਿੱਚ ਵੀ ਇਹ ਹੈਲਪ ਕਰਦੇ ਆ ਫਰੂਟਸ ਐਂਡ ਵੈਜੀਟੇਬਲਸ ਖਾਣੇ। ਸੋ ਇਸ ਕਰਕੇ ਸਾਨੂੰ ਜਿਹੜਾ ਆ ਐਵੇਂ ਦੀਆਂ ਹਰੀਆਂ ਸਬਜ਼ੀਆਂ, ਤਾਜ਼ੇ ਫਲ ਖਾਣੇ ਚਾਹੀਦੇ ਆ। ਨੈਕਸਟ ਹੈ, mixture of which one of the following pair of uh, gases is the cause of occurrence of most of the explosions in mine? So ਇਹਦੇ ਵਿੱਚ ਕੀ ਹੈ? ਜਿਹੜੀ ਕੋਲ ਮਾਈਨਸ ਹੁੰਦੀਆਂ, ਉਹਦੇ ਵਿੱਚ ਮਿਥੇਨ ਏਅਰ ਦੇ ਨਾਲ ਜਦੋਂ ਜ਼ਿਆਦਾ ਰਿਐਕਟ ਕਰਦਾ ਔਰ ਹੋਰ ਕੋਈ ਗੈਸ ਉੱਥੇ ਪ੍ਰੈਜ਼ੈਂਟ ਨਹੀਂ ਹੁੰਦੀ, ਜ਼ਿਆਦਾ ਤੋਂ ਜ਼ਿਆਦਾ ਮਿਥੇਨ ਅਕੂਮੂਲੇਟ ਹੋ ਜਾਂਦੀ ਹੈ ਤੇ ਗੈਸਸ ਨੂੰ ਡਿਲੂਟ ਕਰਨ ਦਾ, ਕਿਉਂਕਿ ਹੋਰ ਗੈਸਸ ਹੋਣਗੀਆਂ ਤੇ ਗੈਸ ਜਿਹੜੀ ਹੈ ਡਿਲੂਟ ਹੋ ਜਾਊਗੀ, ਠੀਕ ਹੈ? ਲੇਕਿਨ ਹੋਰ ਗੈਸ ਨਾ ਹੋਣ ਦੇ ਕਰਕੇ ਮਿਥੇਨ ਹੀ ਜਦੋਂ ਜ਼ਿਆਦਾ ਪਾਈਲ ਅਪ ਹੋਈ ਜਾਊਗੀ, ਏਅਰ ਨਾਲ ਰਿਐਕਟ ਕਰਕੇ ਉਹ ਕੀ ਹੈ, ਐਕਸਪਲੋਜਨ ਦਾ ਰੀਜ਼ਨ ਬਣਦੀ ਹੈ। ਜਿਵੇਂ ਐਸਿਡ ਦੇ ਵਿੱਚ ਅਸੀਂ ਪਾਣੀ ਪਾ ਕੇ ਪਾਣੀ ਨੂੰ ਪਾਣੀ ਕੀ ਡਿਲੂਟ ਹੋ ਜਾਂਦਾ, ਇਸੇ ਤਰ੍ਹਾਂ ਹੀ ਜਿੰਨੀਆਂ ਜ਼ਿਆਦਾ ਗੈਸਸ ਹੋਣਗੀਆਂ ਆਲੇ ਦੁਆਲੇ, ਉਨੀਆਂ ਹੀ ਗੈਸਸ ਜਿਹੜੀਆਂ ਹਾਰਮਫੁਲ ਗੈਸਸ ਆ, ਉਹਨਾਂ ਦਾ ਇੰਪੈਕਟ ਜਿਹੜਾ ਘਟ ਜਾਊਗਾ, ਜਿੰਨੀਆਂ ਅੱਛੀਆਂ ਗੈਸਸ ਹੋਣਗੀਆਂ। ਨੈਕਸਟ ਹੈ, which one of the following type of glass can cut off ultraviolet rays? So ultraviolet rays ਨੂੰ ਕੱਟਣ ਲਈ ਜਿਹੜਾ ਆ ਕ੍ਰੁਕ ਗਲਾਸ ਜਿਹੜਾ ਹੁੰਦਾ ਆ, ਕ੍ਰੁਕ ਗਲਾਸ ਉਹ ਗਲਾਸ ਹੁੰਦਾ ਜਿਹੜਾ ਹੀ ਸਪੈਕਟੀਕਲਸ, ਸਪੈਕਟੀਕਲਸ ਨਹੀਂ ਕਹਿ ਸਕਦੀ ਮੈਂ, ਜਿਹੜੀਆਂ ਗੋਗਲਸ ਵਗੈਰਾ ਆਪਾਂ ਯੂਜ਼ ਕਰਦੇ ਹਾਂ ਧੁੱਪ ਤੋਂ ਬਚਣ ਵਾਸਤੇ, ਉਹਨਾਂ ਵਿੱਚ ਲੱਗਾ ਹੁੰਦਾ ਹੈ, ਠੀਕ ਹੈ?
ਇਸ ਤੋਂ ਇਲਾਵਾ ਇੱਕ ਫੋਟੋਕ੍ਰੋਮੈਟਿਕ ਲੈਂਸ ਵੀ ਹੁੰਦਾ ਆ, ਜਿਹੜਾ ਤੁਸੀਂ ਦੇਖੋ ਅੱਗੇ ਕੁਐਸਚਨ ਹੈਗਾ, ਉਹਦੇ ਬਾਰੇ ਆਪਾਂ ਉਦੋਂ ਚਰਚਾ ਕਰਾਂਗੇ। ਫਿਲਹਾਲ ਆਪਾਂ ਇੱਥੇ ਟਾਈਪਸ ਆਫ ਗਲਾਸ ਦੇ ਬਾਰੇ ਗੱਲ ਕਰਨੇ ਆ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਸੋਡਾ ਗਲਾਸ। ਸੋਡਾ ਗਲਾਸ ਨੂੰ ਸੋਡਾ ਲਾਈਮ ਸਿਲਿਕਾ ਗਲਾਸ ਵੀ ਕਹਿ ਦਿੰਦੇ ਆ, ਠੀਕ ਹੈ, ਜਿਹੜਾ ਕਿ ਮੇਨਲੀ ਵਿੰਡੋ ਪੇਨਸ ਵਗੈਰਾ ਦੇ ਵਿੱਚ ਯੂਜ਼ ਹੁੰਦਾ ਆ। ਈਵਨ ਜਿਹੜਾ ਅਸੀਂ ਫੂਡ ਵਗੈਰਾ ਸਟੋਰ ਕਰਕੇ ਤੇ ਜਿੱਦਾਂ ਅੰਬ ਦਾ ਅਚਾਰ ਆਪਾਂ ਕਹਿੰਦੇ ਹਾਂ ਕਿ ਕੱਚ ਦੇ ਮਰਤਬਾਨ ਦੇ ਵਿੱਚ ਹੀ ਪਾ ਕੇ ਰੱਖਣਾ ਚਾਹੀਦਾ ਆ, ਸੋ ਉਸ ਕੇਸ ਦੇ ਵਿੱਚ ਆਪਾਂ ਸੋਡਾ ਗਲਾਸ ਦੀ ਜਿਹੜੀ ਹੈ ਵਰਤੋਂ ਕਰਦੇ ਆ, ਠੀਕ ਹੈ, ਤਾਂ ਕਿ ਕਮੋਡਿਟੀਜ਼ ਜੋ ਵੀ ਜੋ ਵੀ ਆਪਾਂ ਆਈਟਮਸ ਸਟੋਰ ਕਰਕੇ ਰੱਖ ਰਹੇ ਆ, ਉਹ ਜ਼ਿਆਦਾ ਲੌਂਗ ਟਾਈਮ ਤੱਕ ਪ੍ਰੀਜ਼ਰਵ ਰਹਿਣ, ਉਹਨਾਂ ਨੂੰ ਉੱਲੀ ਵਗੈਰਾ ਨਾ ਲੱਗੇ। ਪਾਇਰੈਕਸ ਗਲਾਸ। ਪਾਇਰੈਕਸ ਗਲਾਸ ਜਿਹੜਾ ਵਾ, ਇਹ ਆਪਾਂ ਜਨਰਲੀ ਕੈਮਿਸਟਰੀ ਲੈਬਸ ਦੇ ਵਿੱਚ ਯੂਜ਼ ਕਰਦੇ ਆ। ਇਹ ਸੋਡੀਅਮ ਸਿਲੀਕੇਟ ਤੇ ਬੇਰੀਅਮ ਸਿਲੀਕੇਟ ਦਾ ਬਣਿਆ ਹੁੰਦਾ ਆ, ਠੀਕ ਹੈ। ਤੀਸਰੇ ਨੰਬਰ ਤੇ ਹੈਗਾ ਜੈਨਾ ਗਲਾਸ। ਜੈਨਾ ਗਲਾਸ ਵੀ ਆਪਾਂ ਐਕਸਪੈਰੀਮੈਂਟਸ ਦੇ ਵਿੱਚ ਯੂਜ਼ ਕਰਦੇ, ਸਪੈਸ਼ਲੀ ਜਿੱਥੇ ਜਿੱਥੇ ਆਪਾਂ ਹੀਟ ਕਰਨਾ ਹੋਵੇ। ਜਿਹੜੇ ਵੀ ਸਟੂਡੈਂਟਸ ਕੈਮਿਸਟਰੀ ਲੈਬਸ ਦੇ ਵਿੱਚ ਗਏ ਹੋਣਗੇ, ਛੋਟੇ ਹੁੰਦੇ ਤੇ ਆਪਾਂ ਸਾਰੇ ਹੀ ਗਏ ਹੋਏ ਆ, ਹਨਾ, ਆਪਾਂ ਜ਼ਿਆਦਾਤਰ ਦੇਖਿਆ ਬੀਕਰਸ ਨੂੰ ਆਪਾਂ ਹੀਟ ਕਰਦੇ ਆ, ਆਪਾਂ ਦੇਖਦੇ ਹਾਂ ਕਿ ਕੱਚ ਦਾ ਬੀਕਰ ਉਹ ਟੁੱਟ ਨਹੀਂ ਰਿਹਾ, ਹੀਟ ਕਰੀ ਜਾ ਰਿਹਾ, ਹੀਟ ਕਰੀ ਜਾ ਰਿਹਾ। ਉਹ ਬੇਸਿਕਲੀ ਬਹੁਤ ਸਟਰੋਂਗ ਗਲਾਸ ਹੁੰਦਾ ਹੈ ਜੈਨਾ ਗਲਾਸ, ਜਿਹਨੂੰ ਆਪਾਂ ਹੀਟ ਵੀ ਕਰ ਸਕਦੇ ਹਾਂ। So they are shock and heat resistance glass used in scientific and technological application, especially in chemistry. ਇਹ ਗਲਾਸ ਜਿਹੜਾ ਜੈਨਾ ਗਲਾਸ ਹੈ, ਇਹ ਆਟੋ ਸ਼ਕੌਟ ਨੇ ਅਠਾਰਾਂ ਸੌ ਚੁਰਾਸੀ ਦੇ ਵਿੱਚ ਜੈਨਾ, ਜਰਮਨੀ ਦੇ ਵਿੱਚ ਇਨਵੈਂਟ ਕੀਤਾ ਸੀ। ਸੋ ਕ੍ਰੁਕ ਗਲਾਸ ਦੇ ਵਿੱਚ ਆਪਾਂ ਪੜ੍ਹ ਹੀ ਲਿਆ ਹੈ ਕਿ ਕ੍ਰੁਕਸ ਗਲਾਸ ਆਪਾਂ ਬੇਸਿਕਲੀ ਯੂਵੀ ਰੇਜ਼ ਨੂੰ ਐਬਜ਼ੌਰਬ ਕਰਨ ਦੇ ਵਿੱਚ ਹੈਲਪ ਕਰਦਾ ਆ। ਇਹ ਜਨਰਲੀ ਸੀਰੀਅਮ ਆਕਸਾਈਡ ਦਾ ਜਿਹੜਾ ਆ ਬਣਿਆ ਹੁੰਦਾ ਆ, ਠੀਕ ਹੈ। ਸੋ ਨੈਕਸਟ ਹੈਗਾ ਨੈਕਸਟ ਫੋਟੋਕ੍ਰੋਮਿਕ ਗਲਾਸ ਲੈਂਸਸ ਦੇ ਬਾਰੇ ਹੈ। Photochromic lenses are lenses that darken on exposure to U V light. ਦੇਖੋ, ਫੋਟੋਕ੍ਰੋਮਿਕ ਲੈਂਸਸ ਉਹ ਲੈਂਸਸ ਹੁੰਦੇ ਆ ਜਿਹੜੇ ਧੁੱਪ ਦੇ ਵਿੱਚ ਬਹੁਤ ਜ਼ਿਆਦਾ ਡਾਰਕ ਹੋ ਜਾਂਦੇ ਆ। ਤੁਸੀਂ ਦੇਖਿਆ ਹੋਗਾ, ਮੇਰੇ ਕੋਲ ਵੀ ਇਦਾਂ ਦੇ ਗੋਗਲਸ ਹੈਗੇ ਆ ਜਿਹੜੇ ਧੁੱਪ ਦੇ ਵਿੱਚ ਜਦੋਂ ਮੈਂ ਜਾਂਦੀ ਆ ਤਾਂ ਬਿਲਕੁਲ ਬਲੈਕ ਹੋ ਜਾਂਦੇ ਆ, ਜਦੋਂ ਮੈਂ ਅੰਦਰ ਆ ਜਾਂਦੀ ਆ ਤਾਂ ਬਿਲਕੁਲ ਵਾਈਟ ਹੋ ਜਾਂਦੇ ਆ। ਇਦਾਂ ਲੱਗਦਾ ਕਿ ਸਪੈਕਸ ਲਗਾਈਆਂ ਹੋਈਆਂ ਨਜ਼ਰ ਦੀਆਂ, ਠੀਕ ਹੈ। ਜਿੰਨਾ ਚਿਰ ਜਿੰਨਾ ਚਿਰ ਬੰਦਾ ਧੁੱਪ ਦੇ ਅੰਦਰ ਰਹਿੰਦਾ ਆ, ਉਹ ਬਲੈਕ ਰਹਿੰਦਾ, ਸਾਡੀਆਂ ਅੱਖਾਂ ਨੂੰ ਜਿਹੜਾ ਆ ਯੂਵੀ ਰੇਜ਼ ਦਾ ਇੰਪੈਕਟ ਨਹੀਂ ਜਾਂਦਾ। ਜਿਵੇਂ ਜਿਵੇਂ ਅਸੀਂ ਅੰਦਰ ਆਉਂਦੇ ਆ ਜਾਂ ਫਿਰ ਉਸ ਏਰੀਆ ਦੇ ਵਿੱਚ ਆਉਂਦੇ ਜਿੱਥੇ ਸਨਲਾਈਟ ਨਹੀਂ ਪੈ ਰਹੀ, ਉਦੋਂ ਸਾਡੇ ਜਿਹੜੇ ਗਲਾਸਿਸ ਨੇ ਉਹ ਕਲੀਅਰ ਹੋ ਜਾਂਦੇ ਨੇ। ਉਹ ਬੇਸਿਕਲੀ ਫੋਟੋਕ੍ਰੋਮਿਕ ਲੈਂਸਸ ਜਿਹੜੇ ਆ ਯੂਜ਼ ਹੁੰਦੇ ਆ। ਇਹ ਤੁਸੀਂ ਦੇਖ ਰਹੇ ਹੋ ਕਿ ਸਨਲਾਈਟ ਦੇ ਦੌਰਾਨ ਪੂਰਾ ਬਲੈਕ ਹੋ ਗਿਆ, ਥੋੜਾ ਜਿਹਾ ਬੱਦਲ ਹੈ, ਮਤਲਬ ਜ਼ਿਆਦਾ ਬੱਦਲ ਹੈ ਤੇ ਮਤਲਬ ਸੈਮੀ ਜਿਹਾ ਗ੍ਰੇ ਜਿਹਾ ਬਣ ਗਿਆ ਆ। ਤੇ ਜਦੋਂ ਬਿਲਕੁਲ ਕਲੀਅਰ ਹੈ ਸਕਾਈ, ਠੀਕ ਹੈ, ਉਹ ਕਲੀਅਰ ਕਹਿ ਰਹੀ ਹੈ, ਜਦੋਂ ਬਿਲਕੁਲ ਬੱਦਲ ਹੋ ਗਿਆ ਜ਼ਿਆਦਾ ਜ਼ਿਆਦਾ, ਉਦੋਂ ਇਹ ਬਿਲਕੁਲ ਕਲੀਅਰ ਹੋ ਗਿਆ, ਠੀਕ ਹੈ। ਸੋ ਇਹ ਜਿਹੜੀਆਂ ਪ੍ਰੋਪਰਟੀਆਂ ਹੁੰਦੀਆਂ ਕਿ ਕਾਲਾ ਹੋ ਜਾਂਦਾ ਹੈ ਬਿਲਕੁਲ ਸਨਲਾਈਟ ਦੇ ਅੰਦਰ ਔਰ ਜਦੋਂ ਮੀਨਸ ਬੱਦਲ ਹੋ ਜਾਂਦਾ ਹੈ ਪੂਰਾ ਤੇ ਚਿੱਟਾ ਹੋ ਜਾਂਦਾ ਹੈ ਜਾਂ ਕਲੀਅਰ ਹੋ ਜਾਂਦਾ ਆ, ਇਹ ਹੁੰਦੀਆਂ due to the embedded micro crystalline silver chloride ਦੇ ਪ੍ਰੈਜ਼ੈਂਟ ਹੋਣ ਦੇ ਕਰਕੇ, ਠੀਕ ਹੈ। ਸੋ ਦੋਨੋਂ ਹੀ ਸਟੇਟਮੈਂਟ ਕਰੈਕਟ ਨੇ।
ਨੈਕਸਟ ਹੈ, Ripening of fruits can be accelerated by। ਦੇਖੋ, ਜਿਹੜਾ ਆਪਾਂ ਫਲਾਂ ਨੂੰ ਪਕਾਉਂਦੇ ਆ, ਜਿੱਦਾਂ ਅੱਜ ਕੱਲ ਕਹਿ ਰਹੇ ਨਾ ਬਾਜ਼ਾਰੋਂ ਫਰੂਟ ਨਹੀਂ ਖਾਣਾ ਚਾਹੀਦਾ ਕਿਉਂਕਿ ਉਹ ਇਥਲੀਨ ਬਹੁਤ ਜ਼ਿਆਦਾ ਯੂਜ਼, ਦਵਾਈ ਲਾਉਂਦੇ ਨੇ, ਹਨਾ? ਆਪਾਂ ਕਹਿ ਦਿੰਦੇ ਆ ਫਲਾਂ ਨੂੰ ਦਵਾਈ ਲਾਉਂਦੇ। ਉਹ ਕਿਹੜੀ ਦਵਾਈ ਲਾਉਂਦੇ ਆ? ਉਹ ਇਥਲੀਨ ਲਗਾਉਂਦੇ ਨੇ, ਇਥਲੀਨ ਦੀ ਵਰਤੋਂ ਕਰਦੇ ਆ। ਔਰ ਇਹਦੇ ਵਾਸਤੇ ਦਾ ਆਲਟਰਨੇਟਿਵ ਕੀ ਹੈ ਕਿ ਘਰਾਂ ਦੇ ਵਿੱਚ ਜੇ ਤੁਸੀਂ ਮੰਨ ਲਓ ਕੋਈ ਰਾਅ ਬਨਾਨਾ ਲੈਣ ਤੇ ਆ, ਠੀਕ ਹੈ, ਤੁਹਾਨੂੰ ਲੱਗਦਾ ਕਿ ਅੱਜ ਕੱਲ ਬਹੁਤ ਜ਼ਿਆਦਾ ਇਥਲੀਨ ਯੂਜ਼ ਕਰਦੇ ਸਪੈਸ਼ਲੀ ਬਨਾਨਾ ਵਗੈਰਾ ਨੂੰ ਪਕਾਉਣ ਲਈ, ਹਨਾ? ਸੋ ਉਸ ਕੇਸ ਦੇ ਵਿੱਚ ਘਰੇ ਤੂੜੀ ਰੱਖੋ ਥੋੜੀ ਜੀ ਔਰ ਤੂੜੀ ਦੇ ਵਿੱਚ ਕੀ ਆ, ਉਹਨੂੰ ਇੱਕ ਅਖਬਾਰ ਦੇ ਵਿੱਚ ਰੈਪ ਕਰਕੇ ਤੂੜੀ ਦੇ ਵਿੱਚ ਰੱਖ ਦਿਓ। ਦੋ ਤਿੰਨ ਦਿਨ ਬਾਅਦ ਉਹ ਬਨਾਨਾ ਜਿਹੜੇ ਆ ਉਹ ਆਪਣੇ ਆਪ ਹੀ ਰਾਈਪ ਹੋ ਜਾਣਗੇ, ਠੀਕ ਹੈ। ਉਹਦੇ ਲਈ ਤੁਹਾਨੂੰ ਆਰਟੀਫੀਸ਼ੀਅਲ ਜਿਹੜੇ ਇਦਾਂ ਦੇ ਕੋਈ ਵੀ ਮਤਲਬ ਏਜੰਟਸ ਨੇ ਜਾਂ ਕੈਮੀਕਲਸ ਨੇ, ਉਹਨਾਂ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਨੈਕਸਟ ਹੈ, Which one of the following group of diseases spread through mosquito bites among human? So dengue fever, viral encephalitis, yellow fever, ਇਹ ਸਾਰੀਆਂ ਜਿਹੜੀਆਂ ਨੇ ਇਹ ਉਹਦੇ ਕਰਕੇ mosquito bites, female anopheles ਜਿਹੜੀ ਹੈ ਉਹਦੇ ਕਰਕੇ ਹੁੰਦੀ ਹੈ, ਠੀਕ ਹੈ। ਨੈਕਸਟ ਹੈ, Arihant is the name of। Arihant nuclear powered submarine ਹੈ। ਦੇਖੋ, ਸਬਮਰੀਨਸ ਜਿਹੜੇ ਹੈ, ਤੁਹਾਨੂੰ ਪਤਾ ਹੋਊਗਾ ਕਿ ਇਹ ਫਲੋਟ ਵੀ ਕਰਦੇ ਨੇ ਪਾਣੀ ਦੇ ਵਿੱਚ ਔਰ ਪਾਣੀ ਦੇ ਅੰਡਰ ਵੀ ਇਹ ਰਹਿ ਸਕਦੇ ਨੇ। ਇਹਨਾਂ ਦਾ ਫੰਕਸ਼ਨ ਜਿਹੜਾ ਬਿਲਕੁਲ ਸਿਮਿਲਰ ਹੁੰਦਾ ਵੇਲਸ ਦੇ ਵਾਂਗ। ਜਿਵੇਂ ਵੇਲਸ ਹੁੰਦੀਆਂ ਨਾ, ਵੇਲਸ ਦੇ ਏਅਰ ਸੈਕਸ ਹੁੰਦੇ ਆ, ਜਦੋਂ ਉਹਨਾਂ ਨੂੰ ਮੀਨਸ ਉਹਨਾਂ ਨੇ ਅੰਦਰ ਜਾਣਾ ਹੁੰਦਾ ਪਾਣੀ ਦੇ, ਤੇ ਉਹ ਉਹਦੇ ਵਿੱਚੋਂ ਕੀ ਕਰਦੀਆਂ ਨੇ? ਉਹ ਹਵਾ ਜਿਹੜੀ ਆ ਉਹ ਕੱਢ ਦਿੰਦੀਆਂ ਨੇ, ਠੀਕ ਹੈ। ਹਵਾ ਕੱਢ ਕੇ ਤੇ ਉਹ ਕੀ ਕਰਦੀਆਂ ਨੇ? ਪਾਣੀ ਦੇ ਅੰਦਰ ਚਲੀ ਜਾਂਦੀਆਂ ਨੇ, ਠੀਕ ਹੈ। ਔਰ ਜਦੋਂ ਮੀਨਸ ਕਿ ਉਹ ਉਹਨਾਂ ਏਅਰ ਸੈਕਸ ਨੂੰ ਪਾਣੀ ਦੇ ਨਾਲ ਭਰ ਦਿੰਦੀਆਂ ਨੇ, ਠੀਕ ਹੈ। ਔਰ ਜਦੋਂ ਉਹਨਾਂ ਨੇ ਬਾਹਰ ਆਣਾ ਹੁੰਦਾ ਆ ਤੇ ਉਹ ਪਾਣੀ ਜਿਹੜਾ ਆ ਉਹ ਏਅਰ ਸੈਕਸ ਦੇ ਵਿੱਚੋਂ ਰਿਲੀਜ਼ ਕਰ ਦਿੰਦੀਆਂ ਨੇ ਤੇ ਉਹ ਬਾਹਰ ਆ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਸਬਮਰੀਨ ਐਕਟ ਕਰਦਾ ਹੈ। ਸਬਮਰੀਨ ਦੇ ਵਿੱਚ ਬੈਲਸਟ ਟੈਂਕਸ ਲੱਗੇ ਹੁੰਦੇ ਨੇ, ਠੀਕ ਹੈ। ਔਰ ਇਹ ਕੀ ਕਰਦੇ ਨੇ? ਜਿੱਦਾਂ ਮੰਨ ਲਓ ਇਹਨਾਂ ਨੇ ਇਦਾਂ ਮੰਨ ਲਓ ਹੁੰਦਾ ਆ, ਇਹਨਾਂ ਦੇ ਵਾਲਸ ਲੱਗੀਆਂ ਹੁੰਦੀਆਂ ਨੇ, ਠੀਕ ਹੈ। ਤੇ ਜਦੋਂ ਇਹਨਾਂ ਨੇ ਉੱਪਰ ਫਲੋਟ ਕਰਨਾ ਹੁੰਦਾ ਆ, ਉਦੋਂ ਇਹ ਜਿਹੜੇ ਬੈਲਸਟ ਟੈਂਕਸ ਹੁੰਦੇ ਨੇ ਇਹ ਏਅਰ ਦੇ ਨਾਲ ਫਿਲ ਹੁੰਦੇ ਨੇ, ਠੀਕ ਹੈ। ਤੇ ਜਦੋਂ ਮੰਨ ਲਓ ਇਹਨਾਂ ਨੇ ਵਾਟਰ ਦੇ ਅੰਦਰ ਜਾਣਾ ਆ ਤੇ ਫਿਰ ਇਹ ਜਿਹੜੇ ਬੈਲਸਟ ਟੈਂਕਸ ਨੇ ਇਹ ਪਾਣੀ ਦੇ ਨਾਲ ਭਰ ਲੈਂਦੇ ਨੇ। ਜੇ ਮੰਨ ਲਓ ਹਾਫ ਫਿਲਡ ਹੈ ਤੇ ਇਹ ਅੱਧਾ ਪਾਣੀ ਦੇ ਵਿੱਚ ਰਹੇਗਾ, ਅੱਧਾ ਥੱਲੇ। ਜੇ ਪੂਰਾ ਇਹ ਪਾਣੀ ਦੇ ਨਾਲ ਇਹਨਾਂ ਨੇ ਭਰਤਾ ਤੇ ਪੂਰਾ ਦਾ ਪੂਰਾ ਜਿਹੜਾ ਇਹਨੇ ਥੱਲੇ ਚੱਲ ਜਾਣਾ ਪਾਣੀ ਦੇ, ਠੀਕ ਹੈ। ਸੋ ਇਸੇ ਤਰ੍ਹਾਂ ਹੀ ਵੇਲਸ ਵਾਂਗ ਇਹ ਐਕਟ ਕਰਦੇ ਨੇ ਸਬਮਰੀਨਸ ਵੀ। ਨੈਕਸਟ ਹੈ, Which of the following pair is correctly matched in context of India's nuclear energy power? ਦੇਖੋ, ਇੰਡੀਆ ਦਾ ਜਿਹੜਾ ਨਿਊਕਲੀਅਰ ਐਨਰਜੀ ਪ੍ਰੋਗਰਾਮ ਹੈਗਾ ਨਾ, ਥ੍ਰੀ ਸਟੇਜ ਪ੍ਰੋਗਰਾਮ ਹੈ ਜਿਹੜਾ ਹੋਮੀ ਭਾਭਾ ਨੇ ਡਿਜ਼ਾਈਨ ਕੀਤਾ ਸੀਗਾ ਨਾਈਨਟੀਨ ਫਿਫਟੀਜ਼ ਦੇ ਵਿੱਚ। ਥ੍ਰੀ stage nuclear power project ਦੇ ਵਿੱਚ ਤਿੰਨ ਸਟੇਜੇਸ ਨੇ, ਜਿਹਦੇ ਵਿੱਚ ਫਰਸਟ ਸਟੇਜ ਦੇ ਵਿੱਚ ਨੈਚੁਰਲ ਯੂਰੇਨੀਅਮ ਜਿਹੜਾ ਯੂਜ਼ ਕੀਤਾ ਜਾਂਦਾ, ਜਿਹਦਾ ਬਾਈ ਪ੍ਰੋਡਕਟ ਜਿਹੜਾ ਪਲੂਟੋਨੀਅਮ ਨਿਕਲਦਾ, ਜਿਹਨੂੰ ਕਿ ਸੈਕੰਡ ਸਟੇਜ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਔਰ ਥਰਡ ਸਟੇਜ ਦੇ ਵਿੱਚ ਜਿਹੜਾ ਆ ਥੋਰੀਅਮ ਯੂਜ਼ ਕੀਤਾ ਜਾਂਦਾ ਹੈ। ਥੋਰੀਅਮ ਇੰਡੀਆ ਦੇ ਵਿੱਚ ਰਿਚੈਸਟ ਸੋਰਸ ਪਾਇਆ ਜਾਂਦਾ ਹੈ ਸਾਊਥ ਇੰਡੀਆ, ਸਪੈਸ਼ਲੀ ਕੇਰਲਾ ਦੇ ਵਿੱਚ, ਠੀਕ ਹੈ, ਮੋਨਾਜ਼ਾਈਟ ਦੀ ਫਾਰਮ ਦੇ ਵਿੱਚ।
ਸੋ ਥਰਡ ਸਟੇਜ ਦੇ ਵਿੱਚ ਥੋਰੀਅਮ ਯੂਜ਼ ਹੁੰਦਾ ਆ। ਫਰਸਟ ਤੇ ਸੈਕੰਡ ਸਟੇਜ ਬਿਲਕੁਲ ਠੀਕ ਲਿਖੀ ਹੋਈ ਆ। ਠੀਕ ਹੈ ਜੀ। ਨੈਕਸਟ ਹੈ, which of the following can be used as coolant in nuclear power reactors? ਦੇਖੋ, ਕੂਲੈਂਟ ਦਾ ਕੰਮ ਕੀ ਹੁੰਦਾ? ਇੱਕ ਤੇ ਪ੍ਰੋਸੈਸ ਨੂੰ ਥੋੜਾ ਜਿਹਾ ਸਲੋ ਡਾਊਨ ਕਰਦਾ ਹੈ, ਪਲੱਸ ਜਿਹੜੀ ਐਨਰਜੀ ਉਸ ਰਿਐਕਸ਼ਨ ਦੇ ਦੌਰਾਨ ਰਿਲੀਜ਼ ਹੁੰਦੀ ਹੈ, ਉਹ ਐਨਰਜੀ ਨੂੰ ਜਿਹੜਾ ਆ ਉਹ ਵਾਟਰ ਦੇ ਵਿੱਚ ਟ੍ਰਾਂਸਫਰ ਕਰਦਾ ਹੈ, ਉਸ ਵਾਟਰ ਦੇ ਵਿੱਚ ਜਿਹੜਾ ਕਿ ਸਟੀਮ ਇੰਜਨਸ ਦੇ ਵਿੱਚ ਯੂਜ਼ ਹੁੰਦਾ ਹੈ, ਸਟੀਮ ਦੇ ਵਾਟਰ ਨੂੰ ਸਟੀਮ ਦੇ ਵਿੱਚ ਕਨਵਰਟ ਕਰਨ ਲਈ, ਤਾਂ ਕਿ ਉਸ ਸਟੀਮ ਤੋਂ ਬਾਅਦ ਵਿੱਚ ਇਲੈਕਟ੍ਰਿਸਿਟੀ ਜਨਰੇਟ ਕੀਤੀ ਜਾ ਸਕੇ। ਸੋ ਨਿਊਕਲੀਅਰ ਪਾਵਰ ਰਿਐਕਟਰਸ ਦੇ ਵਿੱਚ ਆਪਾਂ ਲਾਈਟ ਵੈਕਟਰ ਵੀ ਵਾਟਰ ਵੀ ਯੂਜ਼ ਕਰਦੇ ਹਾਂ, ਹੈਵੀ ਵਾਟਰ ਵੀ ਯੂਜ਼ ਕਰਦੇ ਹਾਂ, ਕਾਰਬਨ ਡਾਈਆਕਸਾਈਡ ਵੀ ਯੂਜ਼ ਕਰਦੇ ਹਾਂ ਤੇ ਹੀਲੀਅਮ ਵੀ ਯੂਜ਼ ਕਰਦੇ ਹਾਂ ਐਜ਼ ਅ ਕੂਲੈਂਟ। ਨੈਕਸਟ ਹੈ, where is the headquarter of WIPO? WIPO ਕੀ ਹੈ? World Intellectual Property Organization. So it is situated in Geneva, Switzerland. Next ਹੈ I N S Khanderi. I N S Khanderi ਜਿਹੜਾ ਇੰਡੀਆ ਦਾ ਸਕੋਰਪੀਨ ਕਲਾਸ ਸਬਮਰੀਨ ਹੈ। ਨੈਕਸਟ ਹੈ, consider the following statements regarding P S L V and G S L V. P S L V the full form ਹੁੰਦੀ ਹੈ ਪੋਲਰ ਸੈਟੇਲਾਈਟ ਲਾਂਚ ਵਹੀਕਲ ਔਰ ਇਹਨੂੰ ਸਨ ਸਿੰਕ੍ਰੋਨਸ ਲਾਂਚ ਵਹੀਕਲ ਵੀ ਬੋਲਦੇ ਆ। ਠੀਕ ਹੈ, ਕਿਉਂ ਕਹਿੰਦੇ ਆ, ਮੈਂ ਤੁਹਾਨੂੰ ਦੱਸ ਦਿੰਦੀ ਆ। G S L V ਦੀ ਫੁੱਲ ਫਾਰਮ ਹੁੰਦੀ ਹੈ ਜੀਓ ਸਿੰਕ੍ਰੋਨਸ ਸੈਟੇਲਾਈਟ ਲਾਂਚ ਵਹੀਕਲ। ਠੀਕ ਹੈ ਜੀ। ਹੁਣ ਇਹਦਾ ਰੀਜ਼ਨ ਕੀ ਹੈ? ਸਭ ਤੋਂ ਪਹਿਲਾਂ ਆਪਾਂ ਕੁਐਸਚਨ ਰੀਡ ਕਰਦੇ ਹਾਂ ਕਿ P S L V is used to place remote sensing satellites into sun synchronous polar orbitals only. Remote sensing satellite ਦੇ ਨਾਲ ਨਾਲ ਅਰਥ ਆਬਜ਼ਰਵੇਸ਼ਨਲ ਸੈਟੇਲਾਈਟਸ ਵੀ ਜਿਹੜੀਆਂ ਨੇ ਇਹਦੇ ਵਿੱਚ ਰੱਖੀਆਂ ਜਾਂਦੀਆਂ ਨੇ। ਠੀਕ ਹੈ, ਸੋ ਇਸ ਲਈ ਸਟੇਟਮੈਂਟ ਇੱਥੇ ਗਲਤ ਹੋ ਗਈ। While G S L V can place satellites into geosynchronous transfer orbit. So ਇਹ ਇੰਨੀ ਕੁ ਠੀਕ ਹੈ। ਨੈਕਸਟ ਹੈਗਾ, G S L V has four stage cryogenic system while P S L V has three stage solid and liquid propulsion system. Basically ਇਹ ਉਲਟਾ ਲਿਖਿਆ ਹੋਇਆ ਹੈ। P S L V four stage ਹੁੰਦਾ ਹੈ, G S L V three stage ਹੁੰਦਾ ਹੈ। ਹੁਣ ਇਹਨੂੰ ਸਮਝਦੇ ਹਾਂ। ਦੇਖੋ, ਜਿਹੜਾ P S L V ਹੈ, ਇਹ ਅਰਥ ਆਬਜ਼ਰਵੇਸ਼ਨ ਤੇ ਰਿਮੋਟ ਸੈਂਸਿੰਗ ਸੈਟੇਲਾਈਟਸ ਨੂੰ ਸਤਾਰਾਂ ਸੌ ਪੰਜਾਹ ਕੇਜੀ weight ਤੱਕ ਦੀ ਜਿਹੜੀ ਸੈਟੇਲਾਈਟ ਆ, ਪੇਲੋਡ ਜਿਹੜਾ ਆ, ਉਹ ਸਨ ਸਿੰਕ੍ਰੋਨਸ ਪੋਲਰ ਆਰਬਿਟ। ਮੈਂ ਹੁਣ ਤੁਹਾਨੂੰ ਇਦਾਂ ਮੰਨ ਲਓ ਆ ਅਰਥ ਆ, ਠੀਕ ਹੈ। ਸੋ ਪੋਲਰ ਸੈਟੇਲਾਈਟ ਦਾ ਮਤਲਬ ਕਿ ਪੋਲ ਤੋਂ ਪੋਲ। ਆ ਜਿਹੜਾ ਡੈਸ਼ਡ ਲਾਈਨ ਆ, ਇਹ ਸੈਟੇਲਾਈਟ ਨੂੰ ਜਿਹੜਾ ਰਿਪਰੈਜ਼ੈਂਟ ਕਰਦੀ ਆ। ਹੁਣ ਮੰਨ ਲਓ ਅਰਥ ਜਿਹੜੀ ਹੈ, ਆ ਅਰਥ ਆ, ਅਰਥ ਦੇ ਵਿੱਚ ਇੱਥੇ ਇੱਕ ਸਾਡੀ ਕੰਟਰੀ ਆ, ਠੀਕ ਹੈ। ਸਾਡੀ ਕੰਟਰੀ ਦੇ ਉੱਤੇ ਜਿਸ ਵੇਲੇ ਸੂਰਜ ਆਊਗਾ, ਹੈਨਾ, ਉਸ ਵੇਲੇ ਇਹ ਸੈਟੇਲਾਈਟ ਜਿਹੜੀ ਹੈ ਉਹ ਸਾਡੀ ਕੰਟਰੀ ਦੇ ਉੱਪਰ ਆ ਕੇ ਇਮੇਜਿਸ ਲਊਗੀ ਤੇ ਫਿਰ ਵਾਪਸ ਪੋਲ ਤੇ ਚੱਲ ਜੂਗੀ। ਸੋ ਪੋਲਰ ਜਿਹੜੀ ਸੈਟੇਲਾਈਟ ਹੁੰਦੀ ਆ, ਉਹ ਇਸ ਤਰ੍ਹਾਂ ਕੰਮ ਕਰਦੀ ਆ, ਸਨ ਸਿੰਕ੍ਰੋਨਸ ਮੀਨਸ ਕਿ ਸਨ ਦੇ ਨਾਲ ਨਾਲ ਹੀ ਇਹਨੇ ਜਿਹੜਾ ਆ ਕੰਮ ਕਰਨਾ ਆ, ਠੀਕ ਹੈ। ਸੋ ਇਹਦੇ ਵਿੱਚ ਜਿਹੜੀ weight ਹੈ, ਪੇਲੋਡ ਜਿਹੜਾ ਆ, it can carry payload up to seventeen fifty K G. Payload ਮੈਂ ਤੁਹਾਨੂੰ ਉਹ ਵੀ ਦੱਸਿਆ ਸੀਗਾ ਅੱਗੇ ਵੀ ਕਿ ਪੇਲੋਡ ਕੀ ਹੁੰਦੀਆਂ, ਇੱਕ ਤਰ੍ਹਾਂ ਦੀਆਂ ਇਨਸਟਰੂਮੈਂਟਸ ਹੁੰਦੀਆਂ ਨੇ ਜਿਹੜੀਆਂ ਕਿ ਯੂਜ਼ ਕੀਤੀਆਂ ਜਾਂਦੀਆਂ ਨੇ ਔਨ ਸਪੇਸ।
ਠੀਕ ਹੈ ਜੀ, ਆਫ ਛੇ ਸੌ। ਹਾਂ, ਇਹ ਆਲਟੀਟਿਊਡ ਵੀ ਇਹਦਾ ਘੱਟ ਹੁੰਦਾ, ਛੇ ਸੌ ਤੋਂ ਨੌ ਸੌ ਕਿਲੋਮੀਟਰ ਆਲਟੀਟਿਊਡ ਤੱਕ ਜਿਹੜਾ ਹੈ ਸੈਟੇਲਾਈਟ ਨੂੰ ਪਲੇਸ ਕੀਤਾ ਜਾਂਦਾ ਹੈ, ਠੀਕ ਹੈ। ਲੇਕਿਨ G S L V, on the other hand, it delivers the communication satellites to highly elliptical। ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦੀਆਂ, G S L V ਦੇ ਵਿੱਚ ਦੋ ਤਰ੍ਹਾਂ ਦੀਆਂ ਸੈਟੇਲਾਈਟਸ ਹੁੰਦੀਆਂ ਨੇ। ਡਾਇਗਰਾਮ ਸਮਝਿਓ, ਬਣਾਉਣ ਵਾਸਤੇ ਥੋੜਾ ਜਿਹਾ ਪੇਜ ਉੱਪਰ ਲੈ ਜਾਂਦੇ ਆ। ਜਿੱਦਾਂ ਆ ਅਰਥ ਆ, ਠੀਕ ਹੈ, ਇੱਕ ਸੈਟੇਲਾਈਟ ਜਿਹੜੀ ਆ ਇਹ ਹਾਈਲੀ ਇਲਿਪਟੀਕਲ ਇਸ ਤਰ੍ਹਾਂ ਹੋਊਗੀ, ਠੀਕ ਹੈ। ਇੱਕ ਹੁੰਦੀ ਆ ਸਟੇਸ਼ਨਰੀ, ਜੀਓ ਸਟੇਸ਼ਨਰੀ। ਜੀ G S L V ਜਿਹੜਾ ਹੈ ਨਾ, ਇਹ ਦੋਵੇਂ ਤਰੀਕੇ ਕੰਮ ਕਰਦਾ ਹੈ। ਦੋਵੇਂ ਹੀ ਤਰੀਕੇ ਦੇ ਵਿੱਚ ਸੈਟੇਲਾਈਟ ਦੀ ਪੋਜੀਸ਼ਨ ਜਿਹੜੀ ਆ ਫਿਕਸਡ ਰਹਿੰਦੀ ਹੈ with respect to earth. Reason ਮੈਂ ਤੁਹਾਨੂੰ ਦੱਸਦੀ। ਹੁਣ ਇਹਦੇ ਵਿੱਚ ਦੇਖੋ, ਹਾਈਲੀ ਇਲਿਪਟੀਕਲ ਆਰਬਿਟ ਇਹਨੂੰ ਕਿਉਂ, ਇਹਨੂੰ ਆਪਾਂ ਕਹਿ ਦਿੰਦੇ ਹਾਂ ਛੱਤੀ ਹਜ਼ਾਰ ਕਿਲੋਮੀਟਰ ਦਾ ਆਪਾਂ ਇਹਨੂੰ ਡਿਸਟੈਂਸ ਜਿਹੜਾ ਮੇਜਰ ਕਰ ਲੈਂਦੇ ਆ, ਠੀਕ ਹੈ। ਔਰ ਇਹਦੇ ਵਿੱਚ ਦੋ ਪੁਆਇੰਟ ਹੁੰਦੇ, ਇੱਕ ਹੁੰਦਾ ਐਪੋਜੀ, ਇੱਕ ਹੁੰਦਾ ਪੈਰੀਜੀ, ਠੀਕ ਹੈ। ਐਪੋਜੀ ਹੁੰਦਾ ਆ ਜਿਹੜਾ ਕਿ ਨੀਅਰੈਸਟ ਪੁਆਇੰਟ ਹੁੰਦਾ, ਪੈਰੀਜੀ ਹੁੰਦਾ ਜਿਹੜਾ ਕਿ ਫਾਰਦੈਸਟ ਪੁਆਇੰਟ ਹੁੰਦਾ। ਜਦੋਂ ਪੈਰੀਜੀ ਤੇ ਤੋਂ ਮੰਨ ਲਓ ਇੱਥੇ ਸੈਟੇਲਾਈਟ ਗਈ ਹੈ ਤੇ ਇੱਥੇ ਉਹਦਾ ਡਿਸਟੈਂਸ ਜਿਹੜਾ ਘੱਟੋ ਘੱਟ ਦੋ ਸੌ ਪੰਜਾਹ ਟੂ ਛੱਤੀ ਹਜ਼ਾਰ ਕਿਲੋਮੀਟਰ ਹੋਊਗਾ, ਠੀਕ ਹੈ। ਸੋ ਇੱਥੋਂ ਤੱਕ ਸੈਟੇਲਾਈਟ ਜਿਹੜੀ ਆ ਰੱਖੀ ਜਾ ਸਕਦੀ ਆ। ਔਰ ਸਾਡੀ ਜਿਹੜੀ ਅਰਥ ਦੀ ਮੂਵਮੈਂਟ ਆ, ਉਹ ਹੁੰਦੀ ਹੈ west to east, sorry, west to east movement ਹੁੰਦੀ ਆ, ਠੀਕ ਹੈ। ਸੋ ਇਹ ਜਿਹੜੀ ਜੀਓ ਸਟੇਸ਼ਨਰੀ ਸੈਟੇਲਾਈਟ ਹੁੰਦੀ ਹੈ ਨਾ, ਇਹ ਅਰਥ ਦੀ ਮੂਵਮੈਂਟ ਦੇ ਨਾਲ ਨਾਲ ਹੀ ਜਿਹੜੀ ਹੈ ਆਰਬਿਟ ਕਰਦੀ ਆ। ਇਸ ਕਰਕੇ ਸਾਰੇ ਦਿਨ ਦੇ ਵਿੱਚ ਜਿਹੜੀ ਜੀਓ ਸਟੇਸ਼ਨਰੀ ਸੈਟੇਲਾਈਟ ਹੈ, ਇਹ ਸਾਨੂੰ ਇੱਕੋ ਹੀ ਜਗ੍ਹਾ ਤੇ ਨਜ਼ਰ ਆਏਗੀ, ਕਿਉਂਕਿ ਇਹ ਅਰਥ ਦੀ ਰੋਟੇਸ਼ਨ ਦੇ ਨਾਲ ਨਾਲ ਆਰਬਿਟ ਕਰਦੀ ਪਈ ਹੈ। ਜਦਕਿ ਜਿਹੜੀ ਜੀਓ ਸਿੰਕਰੋਨਸ ਸੈਟੇਲਾਈਟ ਆ, ਇਹ ਸਾਨੂੰ ਪੂਰੇ ਇੱਕ ਦਿਨ ਦੇ ਵਿੱਚ ਇੱਕ ਜਗ੍ਹਾ ਤੇ ਸਾਨੂੰ ਰੋਜ਼, ਮਤਲਬ ਮੰਨ ਲਓ ਦੋ ਵਜੇ ਸਾਨੂੰ ਜਿਹੜੀ ਜਗ੍ਹਾ ਤੇ ਨਜ਼ਰ ਆਈ, ਅਗਲੇ ਦਿਨ ਵੀ ਸਾਨੂੰ ਦੋ ਵਜੇ ਉਸੇ ਜਗ੍ਹਾ ਤੇ ਨਜ਼ਰ ਆਏਗੀ, ਠੀਕ ਹੈ। ਲੇਕਿਨ ਜਿਹੜੀ ਜੀਓ ਹੈਗੀ ਸਟੇਸ਼ਨਰੀ, ਇਹ ਸਾਰਾ ਦਿਨ ਸਾਨੂੰ ਇੱਕੋ ਜਗ੍ਹਾ ਤੇ ਜਿਹੜੀ ਆ ਨਜ਼ਰ ਆਉਂਦੀ ਰਹੇਗੀ, ਠੀਕ ਹੈ। ਇਹ ਡਿਫਰੈਂਸ ਹੈ ਦੋਵਾਂ ਦੇ, ਲੇਕਿਨ ਹੈਗੀਆਂ ਦੋਵੇਂ ਕੀ ਹੈ? ਸਟੇਸ਼ਨਰੀ ਨੇ। ਪੋਲਰ ਸੈਟੇਲਾਈਟ ਜਿਹੜੀ ਹੈ ਸਟੇਸ਼ਨਰੀ ਨਹੀਂ ਹੁੰਦੀ ਹੈ, ਫਿਕਸਡ ਨਹੀਂ ਹੁੰਦੀ, ਠੀਕ ਹੈ। ਇਹ ਡਿਫਰੈਂਸ ਹੈ। ਬਾਕੀ ਜਿਹੜੀ G S L V ਹੈ, ਇਹ ਹਾਈ ਪੇਲੋਡ ਕੈਰੀ ਕਰ ਸਕਦਾ। ਇਹਦੇ ਵਿੱਚ ਤੇ ਸਿਰਫ ਸਾਢੇ ਸਤਾਰਾਂ ਸੌ ਕਿਲੋ ਹੀ ਲਿਖਿਆ ਹੈ। ਇਹ ਪੰਜ ਹਜ਼ਾਰ ਕੇਜੀ ਤੱਕ ਵੀ ਪੇਲੋਡ ਜਿਹੜਾ ਆ ਕੈਰੀ ਕਰਨ ਦੀ ਸਮਰੱਥਾ ਰੱਖਦੀ ਆ। ਇਹ ਬਾਅਦ ਵਿੱਚ ਲੇਟਰ ਔਨ ਤਿਆਰ ਕੀਤੀਆਂ ਗਈਆਂ ਸੀਗੀਆਂ। ਰੀਜ਼ਨ ਕਿ ਜਦੋਂ ਰਾਕੇਟ ਛੱਡਿਆ ਜਾਂਦਾ ਆ, ਠੀਕ ਹੈ, ਤੇ ਰਾਕੇਟ ਦੇ ਵਿੱਚ ਜਿਹੜਾ ਮੀਨਸ ਜੋ ਵੀ ਇਹਨੂੰ ਮਤਲਬ ਉੱਪਰਲੀਆਂ ਜਿਹੜੀਆਂ ਇਹਦੀਆਂ ਸ਼ੀਟਸ ਵਗੈਰਾ ਲਗਾਈਆਂ ਜਾਂਦੀਆਂ, ਜਦੋਂ ਇਹ ਅਰਥ ਦਾ ਜਿਹੜਾ ਮੰਨ ਲਓ ਇਕੁਏਟਰ, ਜਿੰਨੀਆਂ ਵੀ ਸੈਟੇਲਾਈਟ, ਇੱਕ ਹੋਰ ਮੈਂ ਤੁਹਾਨੂੰ ਦੱਸਦੀ, ਜਿੰਨੀਆਂ ਵੀ ਸੈਟੇਲਾਈਟਸ ਜਿਹੜੀਆਂ ਨੇ ਇਹ ਇਕੁਏਟਰ ਤੋਂ ਲਾਂਚ ਕੀਤੀਆਂ ਜਾਂਦੀਆਂ ਨੇ। ਰੀਜ਼ਨ ਬੀਇੰਗ ਕਿ ਗ੍ਰੈਵਿਟੀ ਨੂੰ ਐਸਕੇਪ ਕਰਨ ਲਈ ਬਹੁਤ ਹੀ ਜ਼ਿਆਦਾ ਫਿਊਲ ਦੀ ਜ਼ਰੂਰਤ ਹੁੰਦੀ ਹੈ ਇੱਕ ਰਾਕੇਟ ਨੂੰ, ਠੀਕ ਹੈ। ਸੋ ਇਸ ਕਰਕੇ ਇਕੁਏਟਰ ਤੇ ਕਿਉਂਕਿ ਗ੍ਰੈਵਿਟੀ ਘੱਟ ਹੁੰਦੀ ਆ, ਇਸ ਕਰਕੇ ਮੈਕਸਿਮਮ ਸੈਟੇਲਾਈਟਸ ਜਿਹੜੀਆਂ ਨੇ ਇਕੁਏਟਰ ਤੋਂ ਲਾਂਚ ਕੀਤੀਆਂ ਜਾਂਦੀਆਂ ਨੇ, ਪਲੱਸ ਕੋਸਟਲ ਏਰੀਆ ਦੇ ਨੀਅਰ ਜਿਹੜੀਆਂ ਲਾਂਚ ਕੀਤੀਆਂ ਜਾਂਦੀਆਂ ਨੇ, ਕਿਉਂਕਿ ਜਦੋਂ ਹੀ ਸੈਟੇਲਾਈਟ ਨੂੰ ਲਾਂਚ ਕੀਤਾ ਜਾਂਦਾ ਆ, ਉਹਦੇ ਕੁਝ ਪਾਰਟਸ ਜਿਹੜੇ ਨੇ ਉਹ ਜਦੋਂ ਅਰਥ ਦਾ ਜਿਹੜਾ ਐਟਮੋਸਫੇਅਰ ਆ, ਉਹਨੂੰ ਐਗਜ਼ਿਟ, ਐਸਕੇਪ ਕਰਦੀਆਂ ਨੇ ਤੇ ਕੁਝ ਉਹਨਾਂ ਦੇ ਪਾਰਟਸ ਜਿਹੜੇ, ਫਰੈਗਮੈਂਟਸ ਜਿਹੜੇ ਟੁੱਟ ਕੇ ਬਿਖਰਦੇ ਵੀ, ਡਿੱਗਦੇ ਵੀ ਨੇ ਨੀਚੇ, ਠੀਕ ਹੈ, ਜਿਹਦੇ ਕਰਕੇ ਜਿਹੜਾ ਹੈ ਕੋਸਟਲ ਏਰੀਆਜ਼ ਨੂੰ ਸਿਲੈਕਟ ਕੀਤਾ ਜਾਂਦਾ ਆ। ਲੇਕਿਨ ਆ ਜਿਹੜੀ G S L V ਆ, ਇਹਦੇ ਵਿੱਚ ਨਾਲ ਤੁਸੀਂ ਦੇਖੋ ਬੂਸਟਰ ਵੀ ਲਗਾਏ ਜਾਂਦੇ ਆ ਤਾਂ ਕਿ ਘੱਟ ਤੋਂ ਘੱਟ ਫਿਊਲ ਦੀ ਜਿਹੜੀ ਹੈ ਯੂਜ਼ ਪਵੇ। ਦੂਸਰੀ ਗੱਲ, ਤੁਸੀਂ ਪੜ੍ਹਦੇ ਹੋਵੋਗੇ ਕਿ ਹਰ ਇੱਕ ਸੈਟੇਲਾਈਟ ਦੇ ਵਿੱਚ four stage, three stage fuel ਜਿਹੜਾ ਹੈ ਜ਼ਰੂਰਤ ਪੈਂਦੀ ਹੈ। ਫਿਊਲ ਦੀ ਜ਼ਰੂਰਤ ਕਿਉਂ ਪੈਂਦੀ ਆ? ਹਰ ਇੱਕ ਸਟੇਜ ਤੇ ਡਿਫਰੈਂਟ ਫਿਊਲ, ਜਿੱਦਾਂ ਫਰਸਟ ਸਟੇਜ ਤੇ ਸੋਲਿਡ ਫਿਊਲ ਯੂਜ਼ ਕੀਤਾ ਜਾਂਦਾ ਆ ਕਿਉਂਕਿ ਉਦੋਂ ਇਹਨੂੰ ਸਪੀਡ ਬਹੁਤ ਜ਼ਿਆਦਾ ਚਾਹੀਦੀ ਹੈ, ਠੀਕ ਹੈ, ਅਰਥ ਦਾ ਜਿਹੜਾ ਐਟਮੋਸਫੇਅਰ ਆ ਉਹਨੂੰ ਐਗਜ਼ਿਟ ਕਰਨ ਲਈ, ਠੀਕ ਹੈ, ਉਸ ਤੋਂ ਐਸਕੇਪ ਕਰਨ ਲਈ ਬਹੁਤ ਜ਼ਿਆਦਾ ਸਪੀਡ ਚਾਹੀਦੀ ਹੈ। ਇਸ ਕਰਕੇ ਫਰਸਟ ਸਟੇਜ ਜਿਹੜੀ ਹੁੰਦੀ ਸੋਲਿਡ ਹੁੰਦੀ ਹੈ। ਸੈਕੰਡ ਜਿਹੜੀ ਲਿਕੁਇਡ ਹੁੰਦੀ ਹੈ ਕਿਉਂਕਿ ਉਦੋਂ ਸਟੈਡੀ ਸਪੀਡ ਹੋ ਜਾਂਦੀ ਹੈ, ਠੀਕ ਹੈ। ਔਰ G S L V ਦੇ ਵਿੱਚ ਥਰਡ ਸਟੇਜ ਜਿਹੜੀ ਹੈ ਕ੍ਰਾਇਓਜੈਨਿਕ ਹੁੰਦੀ ਹੈ। ਕ੍ਰਾਇਓਜੈਨਿਕ ਮੀਨਸ ਕਿ ਲੈਸ ਦੈਨ ਮਾਈਨਸ ਇੱਕ ਸੌ ਪੰਜਾਹ ਡਿਗਰੀ ਸੈਲਸੀਅਸ ਦੇ ਉੱਤੇ ਜਿਹੜਾ ਫਿਊਲ ਹੈ ਉਹ ਆਪਰੇਟ ਕਰਦਾ ਹੈ, ਠੀਕ ਹੈ। ਸੋ ਉਹ ਸਪੇਸ ਦੇ ਵਿੱਚ ਜਿੰਨਾ ਹਾਈ ਆਲਟੀਟਿਊਡ ਤੇ ਜਾਣਾ ਪਵੇ, ਉਹਦੇ ਲਈ ਫਿਊਲ ਜਿਹੜਾ ਘੱਟ ਲੱਗੇ, ਇਸ ਕਰਕੇ ਕ੍ਰਾਇਓਜੈਨਿਕ ਇੰਜਨਸ ਜਿਹੜੇ ਅੱਜਕੱਲ ਯੂਜ਼ ਕੀਤੇ ਜਾਂਦੇ ਆ, ਠੀਕ ਹੈ। ਸੋ ਹੁਣ P S L V ਜਿਹੜਾ ਫੋਰ ਸਟੇਜ ਸੀ, ਜਿਹਦੇ ਵਿੱਚ ਫਰਸਟ ਤੇ ਥਰਡ ਵਿੱਚ ਸੋਲਿਡ ਫਿਊਲ ਯੂਜ਼ ਕੀਤਾ ਜਾਂਦਾ ਹੈ ਤੇ ਸੈਕੰਡ ਤੇ ਫੋਰਥ ਦੇ ਵਿੱਚ ਲਿਕੁਇਡ ਯੂਜ਼ ਕੀਤਾ ਜਾਂਦਾ ਹੈ, ਜਦਕਿ G S L V three stage ਆ, ਜਿਹਦੇ ਵਿੱਚ ਫਰਸਟ ਦੇ ਵਿੱਚ ਸੋਲਿਡ, ਸੈਕੰਡ ਦੇ ਵਿੱਚ ਲਿਕੁਇਡ ਤੇ ਥਰਡ ਦੇ ਵਿੱਚ ਕ੍ਰਾਇਓਜੈਨਿਕ ਜਿਹੜਾ ਆ ਫਿਊਲ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਸੋ ਇਹ ਦੋਵਾਂ ਦੇ ਵਿੱਚ ਜਿਹੜਾ ਡਿਫਰੈਂਸ ਆ। ਨੈਕਸਟ, I hope ਕਿ ਤੁਹਾਨੂੰ ਸਮਝ ਆ ਗਿਆ ਹੋਊਗਾ ਕਿਉਂਕਿ ਬਹੁਤ ਵਾਰੀ ਪੇਪਰਾਂ ਦੇ ਵਿੱਚ ਆਉਂਦਾ ਹੈ, ਸੋ ਇਸ ਕਰਕੇ ਮੈਂ ਥੋੜਾ ਜਿਹਾ ਇਹਨੂੰ ਹੋਰ ਐਕਸਪਲੇਨ ਕਰਤਾ। ਕਹੋਗੇ ਵੀਡੀਓ ਤੇ ਕਮੈਂਟ ਸੈਕਸ਼ਨ ਤੇ ਵੱਖਰੀ ਵੀਡੀਓ ਬਣਾ ਦੂੰਗੀ ਇੱਥੇ, ਠੀਕ ਹੈ। ਨੈਕਸਟ ਹੈ ਗ੍ਰੀਨ ਡੀਜ਼ਲ ਤੇ biodiesel. Green diesel renewable diesel ਆ, ਠੀਕ ਹੈ। ਬਾਇਓਡੀਜ਼ਲ ਜਿਹੜਾ ਟ੍ਰਾਂਸਐਸਟੈਰੀਫਿਕੇਸ਼ਨ ਪ੍ਰੋਸੈਸ ਦੇ ਨਾਲ ਪ੍ਰੋਡਿਊਸ ਕੀਤਾ ਜਾਂਦਾ ਆ। ਟ੍ਰਾਂਸਐਸਟੈਰੀਫਿਕੇਸ਼ਨ ਨੂੰ ਅਲਕੋਹਲ ਲਾਈਸਿਸ ਵੀ ਬੋਲਦੇ ਆ। ਲਾਈਸਿਸ ਹੁੰਦਾ ਟੁੱਟਣਾ, ਅਲਕੋਹਲ ਦਾ ਟੁੱਟਣਾ। ਸੋ ਅਲਕੋਹਲ O H ਦਾ ਜਿਹੜਾ ਆ, ਇਹਨੂੰ ਐਲੀਮੀਨੇਟ ਕਰਕੇ ਉਹਦੀ ਜਗ੍ਹਾ ਤੇ ਐਸਟਰ ਗਰੁੱਪ ਜਿਹੜਾ ਵਾ ਐਡ ਕਰ ਦਿੱਤਾ ਜਾਂਦਾ ਇਸ ਪ੍ਰੋਸੈਸ ਦੇ ਵਿੱਚ। ਸੋ ਦੋਨੋਂ ਹੀ ਪ੍ਰੋਸੈਸ ਜਿਹੜੇ ਆ ਠੀਕ ਹੈ ਸਟੇਟਮੈਂਟਸ। ਨੈਕਸਟ ਹੈ with reference to L E D bulbs. ਦੇਖੋ, ਆਪਾਂ ਪਿਛਲੇ ਲੈਕਚਰ ਦੇ ਵਿੱਚ, ਪਿਛਲੇ ਕੇ ਪਿਛਲੇ ਤੋਂ ਪਿਛਲੇ ਚ L E D ਤੇ C F L ਦੇ ਬਾਰੇ ਪੜ੍ਹਿਆ ਸੀਗਾ। ਹੁਣ ਕੱਲਾ L E D ਦੇ ਬਾਰੇ ਆਇਆ ਹੈ। ਸੋ ਪਹਿਲਾ ਪਹਿਲੀ ਸਟੇਟਮੈਂਟ ਹੈਗੀ L E D stands for light emitting devices. ਸੋ ਇੱਥੇ ਡਿਵਾਈਸਿਸ ਲਿਖਿਆ ਆ, ਸੋ ਇਹ ਕੀ ਹੁੰਦਾ ਬੇਸਿਕਲੀ? ਡਾਇਓਡ, ਠੀਕ ਹੈ। ਸੋ ਇਹ ਸਟੇਟਮੈਂਟ, ਸੌਰੀ, ਗਲਤ ਹੋ ਗਈ। ਨੈਕਸਟ ਹੈ L E D bulbs are energy efficient. ਆਪਾਂ ਪੜ੍ਹਿਆ ਸੀਗਾ ਕਿ ਪਚੱਤਰ ਪਰਸੈਂਟ ਜ਼ਿਆਦਾ ਐਫੀਸ਼ੀਐਂਟ ਨੇ ਕਾਮਨ ਜਿਹੜੀਆਂ ਆਪਾਂ ਲਾਈਟਸ ਯੂਜ਼ ਕਰਦੇ ਹਾਂ, ਟਿਊਬ ਲਾਈਟਸ ਵਗੈਰਾ, ਉਹਨਾਂ ਤੋਂ। ਤੀਸਰਾ, lesser consumption of power by L E D bulbs also means lesser emission of carbon dioxide, thus reduce carbon footprints. Carbon footprints ਕੀ ਹੁੰਦਾ ਆ ਕਿ ਇੱਕ ਚੀਜ਼ ਕਿੰਨੀ ਕੁ ਜ਼ਿਆਦਾ ਕਾਰਬਨ ਡਾਈਆਕਸਾਈਡ ਐਮਿਟ ਕਰਦੀ ਹੈ, ਠੀਕ ਹੈ।
ਸੋ ਇਹ ਵੀ ਆਪਾਂ ਪੜਿਆ ਸੀਗਾ ਕਿ they are highly efficient, energy efficient. Then ਉਸ ਤੋਂ ਬਾਅਦ L E D bulbs long lasting, ਇਹ ਵੀ ਆਪਾਂ ਪੜਿਆ ਸੀਗਾ ਕਿ ਇਹਨਾਂ ਦੀ ਲਗਭਗ ਉਮਰ ਜਿਹੜੀ ਹੈ ਪੰਜਾਹ ਹਜ਼ਾਰ ਘੰਟੇ ਹੁੰਦੀ ਹੈ, ਠੀਕ ਹੈ। ਸੋ ਤਿੰਨੇ ਹੀ ਸਟੇਟਮੈਂਟਸ ਸਹੀ ਹੈ, ਸਿਰਫ ਪਹਿਲੀ ਵਾਲੀ ਗਲਤ ਹੈ। ਦੋ, ਤਿੰਨ, ਚਾਰ ਇਹਦਾ ਆਨਸਰ ਆਏਗਾ। ਨੈਕਸਟ ਹੈ ਡਿਜ਼ੀਜ਼ਸ ਤੇ ਉਹਦਾ ਕਾਜ਼ ਕੀ ਹੈ। ਮਿਨੀਮਾਟਾ ਮਰਕਰੀ ਦੇ ਕਰਕੇ ਹੁੰਦੀ ਹੈ, ਇਟਾਈ ਇਟਾਈ ਜਿਹੜੀ ਹੈ ਕੈਡਮੀਅਮ ਕਰਕੇ ਹੁੰਦੀ ਹੈ, ਬਲੂ ਬੇਬਲ ਜਿਹੜੀ ਬਲੂ ਬੇਬੀ ਸਿੰਡਰੋਮ ਜਿਹੜਾ ਨਾਈਟ੍ਰੇਟਸ ਦੀ ਕੰਟੈਮੀਨੇਸ਼ਨ ਕਰਕੇ ਹੁੰਦੀ ਹੈ। ਤਿੰਨੇ ਹੀ ਸਟੇਟਮੈਂਟ ਸਹੀ ਹੈ। ਨੈਕਸਟ ਹੈ ਵਰਲਡ ਦਾ ਪਹਿਲਾ ਕੁਆਂਟਮ ਕਮਿਊਨੀਕੇਸ਼ਨ ਸੈਟੇਲਾਈਟ ਚਾਈਨਾ ਨੇ ਬਣਾਇਆ ਹੈ, ਠੀਕ ਹੈ। ਇਹ ਉਸ ਵੇਲੇ ਨਿਊਜ਼ ਦੇ ਵਿੱਚ ਸੀਗਾ, ਵੈਸੇ ਵੀ ਹੁਣ ਵੀ ਆ ਜਾਏ ਤਾਂ ਆਨਸਰ ਇਹੀ ਰਹਿਣਾ ਆ। ਨੈਕਸਟ ਹੈ ਰਿਮੋਟ ਸੈਂਸਿੰਗ ਸੈਟੇਲਾਈਟ ਦੇ ਬਾਰੇ ਇਹਦੇ ਵਿੱਚ ਉਹਨਾਂ ਨੇ ਕੁਐਸਚਨ ਪੁੱਛਿਆ। ਰਿਮੋਟ ਸੈਂਸਿੰਗ ਸੈਟੇਲਾਈਟ ਜਿਹੜੀ ਹੈ ਉਹ ਅਰਥ ਦੇ ਨੈਚੁਰਲ ਰਿਸੋਰਸਸ ਦੀ ਜਿਹੜੀ ਹੈ ਇਨਫੋਰਮੇਸ਼ਨ ਕਲੈਕਟ ਕਰਦੀ ਹੈ ਯੂਜ਼ਿੰਗ ਏਅਰਕ੍ਰਾਫਟ ਜਾਂ ਸੈਟੇਲਾਈਟਸ, ਇਹ ਬਿਲਕੁਲ ਠੀਕ ਹੈ। ਬੇਸਿਕ ਟੂਲ ਜਿਹੜਾ ਇਹਦੇ ਵਿੱਚ ਯੂਜ਼ ਹੁੰਦਾ ਆ, that is infrared and false color photography in particular, ਇਹ ਵੀ ਠੀਕ ਹੈ। Remote sensing satellite does not affect finding underground water and mineral reserves, ਸੋ ਇਹ ਗਲਤ ਹੈ ਕਿਉਂਕਿ ਰਿਮੋਟ ਸੈਂਸਿੰਗ ਸੈਟੇਲਾਈਟ ਦੇ ਨਾਲ ਅਸੀਂ ਅੰਡਰਗਰਾਉਂਡ ਵਾਟਰ ਜਾਂ ਮਿਨਰਲ ਰਿਜ਼ਰਵਸ ਦੇ ਬਾਰੇ ਵੀ ਜਾਣ ਸਕਦੇ ਹਾਂ। So that was all. So ਇਹਦਾ ਜਿਹੜਾ ਇਹਨੂੰ ਮਾਈਨਰ ਜੀ ਕਾਸਟ ਦੇ ਉੱਤੇ ਜਿਹੜਾ ਹੈ Fateh Educom ਐਪ ਦੇ ਉੱਤੇ ਵੀ ਨਾਲ ਦੇ ਨਾਲ ਕੁਐਸਚਨਸ ਜਿਹੜੇ ਅਵੇਲੇਬਲ ਹੋਣਗੇ, ਤੁਸੀਂ ਉੱਤੋਂ ਵੀ ਜਿਹੜਾ ਆ ਇਹਨੂੰ ਪ੍ਰੈਕਟਿਸ ਕਰ ਸਕਦੇ ਹੋ। So that was all for today. Thank you very much.